ਆਂਟੀ ਕਹਿੰਦੀ ਸਾਡੀਆਂ ਬਣਾ।
ਸਾ ਸਾਗ ਤੋੜਦੀਆਂ ਨਹੀਂ ਸਾਗ ਨਹੀਂ ਨਹੀਂ, ਲੈ ਲਾ, ਮੈਂ ਐਂਟੀਬਾਇਓਟਿਕ ਨਹੀਂ ਕੋਈ ਨਹੀਂ, ਲੈ ਲਾ ਤੂੰ।
ਲੌਕ ਲੌਕ ਲੱਗਾ,
ਰਵੀ ਕਹਿੰਦਾ ਮਰੂਦ ਤੋੜਨਾ ਗੁਆਂਢੀਆਂ ਦੇ।
ਉਹ ਕੀ ਲੱਗੀਆਂ
ਲੌਕ ਲੱਗਾ, ਲੌਕ ਲੱਗਾ,
ਇਹ ਤੋੜ ਲਾ, ਲੋਕ ਲੱਗਾ
ਰਵੀ ਸਾਗ ਤੋੜਨ ਦਾ ਕਾ ਚਾ ਚੜਿਆ।
ਲੋਕ ਲੱਗਾ। ਮੈਂ ਸਾਗ ਦੇਖਣਾ ਸੀਗਾ, ਬਹੁਤ ਟਾਈਮ ਹੋ ਗਿਆ।
ਹੈਂ।
ਮੈਂ ਕਿਹਾ ਆਹੀ ਸਾਗ ਆ, ਪਤਾ ਨਹੀਂ।
ਵਾ ਰਵੀ ਕਹਿੰਦਾ ਆਂਟੀ ਨੇ ਸਾਗ ਤੋੜ ਕੇ ਰੱਖਿਆ ਆ। ਉਹਦਾ ਪੱਠੇ।
ਤੇ ਆਂਟੀ ਆਂਟੀ ਨੇ ਸੰਤਰੇ ਵੀ ਲਾਏ ਹੋ।
ਭਰਾਵਾ ਬੀਰੋ ਦਾ ਵੀ ਆ ਤਾਂ ਭਾਈ ਜੀ ਪੈਰੀ ਪੈਂਦੇ ਆ ਜੀ।
ਹਾਂ ਲੈ, ਇਹ ਰਵੀ ਨਿੰਬੂ ਦੇਖੋ।
ਆ ਤੁਹਾਡੇ ਵੀ ਲਸਣ ਸਾਰਾ ਪੱਟ ਕੇ ਸਾਡੇ
ਨਿੰਬੂ ਨਹੀਂ ਗਏ, ਸੰਤਰੇ ਆ।
ਹਾਂ, ਸੰਤਰੇ।
ਵੀ ਪੱਟਦਾ ਸਾਰਾ ਹੀ।
ਮੈਂ ਕਿਹਾ ਮੰਮੀ ਸਹੇਲੀ ਨੇ ਸੰਤਰੇ ਕੋਲ ਲਾਏ ਵਾ, ਐਡੇ ਐਡੇ ਨਿੰਬੂ ਹੁੰਦੇ।
ਨਿੰਬੂ ਆ, ਹੋਰ ਨਿੰਬੂ ਆ ਸਾਡੇ।
ਲੈ ਦੇਖਿਆ ਰਵੀ
ਹੋਰ
ਆਹ ਨਿੰਬੂ ਤੇ ਲੈ ਜਾਓ, ਇਹ ਤੋੜ ਕੇ ਉੱਥੇ ਬਣਾ ਲਿਓ ਕੁਛ।
ਮੇਰੀ ਨੀ ਗੱਲ ਮੰਨੀ।
ਕੀ ਕਰਨਾ?
ਨਾ ਸਾਰਾ ਕੁਛ ਲੈ ਮੱਝੇ।
ਹੇ ਗਾਇਸ, ਇਹ ਹਮਾਰੀਆਂ ਮੱਝੇ ਹੈਂ, This is ਮੱਝੇ।
ਮੰਮਾ ਕਿੱਥੇ ਤੋੜਨ ਜਾਣਾ?
ਹਾਂ, ਤੁਹਾਡਾ ਵੀ ਆਪ
ਇਹ ਸਾਡਾ ਸਾਡਾ ਭਾਈਆ।
ਲੈ ਯੋ ਕਰਦਾ। ਅੱਛਾ, ਆਹ ਖਰਾਬ ਕਰਤੇ ਸੂਰਾਂ ਨੇ।
ਆ ਤਾਂ ਵੱਡ ਹੱਥ ਸਾਰਾ ਪੱਟ ਗਏ ਆ, ਭਾਈ ਨੇ ਠੀਕ ਕੀਤਾ ਹੁਣ।
ਇਹ ਤੇ ਸਾਡੀ ਖੇਤੀ ਖਰਾਬ ਕਰੀ ਜਾਂਦੇ, ਕਦੀ ਆਂਟੀ ਹੁਣਾਂ ਦੀ, ਕਦੀ
ਹੋਰ ਸਾਡੇ ਵੀ ਏਦਾਂ ਹੀ ਆ। ਸਾਡਾ ਤਾਂ ਆਪ ਲਸਣ ਭਾਈ ਜੀ ਸਾਰੇ ਪੱਟ ਦਿੱਤਾ।
ਸਾਰੇ ਗਰਾਰੇ ਪਾ ਕੇ।
ਆਹ ਕਿਹੜਾ ਸੰਤਰੇ ਆ, ਆ ਨਿੰਬੂ ਲੱਗੇ ਹੋਏ ਐਡੇ ਐਡੇ।
ਸਾਗ ਨੂੰ ਆ ਗਏ।
ਮੰਮਾ ਮੰਮਾ ਇੱਦਾਂ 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 ਹੋ ਗਏ ਥੱਲੇ ਨੂੰ, ਇੱਦਾਂ ਨੂੰ ਦੇਖਿਓ ਕਿੰਨੇ ਸੋਹਣੇ।
ਮੰਮੀ ਦੇਖੋ ਸਾਗ ਤੋੜਤੇ हुए।
ਇੱਦਾਂ ਨੂੰ ਦੇਖਿਓ, ਇੱਦਾਂ ਨੂੰ।
हाय गाइस, ये देखो मेरी मम्मी लोगों का साग तोड़ती हुई
ਹਾਂ।
ਨਹੀਂ ਨਹੀਂ, ਆਪਣਾ ਹੀ ਆ, ਆਪਣਾ ਹੀ, ਲੋਕਾਂ ਦਾ ਨਹੀਂ।
पकड़ी गई, साग तोड़ते हुए पकड़ी गई।
ਆ ਦੇਖ ਕਿੱਦਾਂ ਸੂਰਾਂ ਨੇ ਕੀਤਾ ਆ।
ये देखो हमारी मम्मी के गांव में सूर कैसे आ गए, इतने सूरों ने कैसे काम खराब किया है यहाँ पर।
ਗਾਇਸ ਵੀਰੇ, ਗਾਇਸ ਵੀਰੇ,
ਗਾਇਸ ਵੀਰੇ, ਇਹ ਫ੍ਰੀ ਦਾ ਸਾਗ ਹੈ ਜੀ, ਫ੍ਰੀ ਦਾ।
ਆ ਦੇ ਲੋ।
ਜਿਹੜਾ ਬੁੜੀਆਂ ਨੇ ਬਹੁਤ ਤੋੜਿਆ। ਉਹ ਦੇਖੋ ਸਾਗ ਹੀ ਸਾਗ ਆ, ਉਹ ਦੇਖੋ
ਇਹ ਸਵਾਦ, ਇਹ ਸਵਾਦ ਬਣ।
ਬੰਦਾ ਪਤਾ ਨਹੀਂ
ਇਹ ਸਾਰਾ ਸਾਗ ਤੋੜ ਕੇ ਲੈ ਜਾਣਾ ਹੈ। ਉਹ ਸਾਡਾ ਅੰਕਲ ਕਹਿ ਰਿਹਾ ਹੈ ਇੱਧਰ ਤੋੜੋ, ਖਰਾ ਖਰਾ ਹੈ, ਉਧਰ ਖਰਾ ਖਰਾ ਹੈ, ਉਧਰ ਖਰਾ ਖਰਾ ਤੋੜੋ।
ਆ ਬੰਦਾ। ਅੰਕਲ, ਅੰਕਲ ਜੀ। ਮੰਮੀ ਸਹੇਲੀ ਕਹਿੰਦੇ ਉਹਨੇ ਮੰਮੀ ਟੋਰ ਆ ਹੈ, ਦੱਸ ਮੈਂ ਟੋਰ ਕੱਢ ਕੇ ਆਵਾਂ।
ਨਹੀਂ, ਆਹ ਸਾਹ ਕੀ ਕਰਨਾ, ਆਹ ਤੋੜ ਖਾ,
ਹੈ
ਲੈ ਤਾਂ ਆਂਟੀ ਤੋੜ ਕੱਢ ਕੇ ਆਈ ਆ।
ਆਹ ਦੇ ਇੱਧਰ ਤੋੜ, ਗੰਦਲ ਤੋੜਦੀ ਦੀ।
ਹਮ ਐ ਤੋੜ ਗੰਦਾ ਤੋੜ ਦੇ।
ਆ ਤੋੜੋ, ਆ ਇਦਾਂ ਤੋੜੀ ਦਾ ਸਾਗ, ਮੰਮੀ ਨੂੰ ਤੋੜਨਾ ਹੀ ਨਹੀਂ ਆਉਂਦਾ।
ਮੰਮੀ ਦੇਖਣਾ ਕੀ ਕਰਦੀ ਆ।
ਮੰਮੀ ਪਤਾ ਨਹੀਂ ਕੀ ਕਰਦੀ ਫਿਰਦੀ ਆ।
ਨਵੇਂ ਨਵੇਂ ਕੰਮ ਕਰਦੀ, ਨਵੇਂ ਨਵੇਂ ਪੁਰਾਣੇ
ਲੈ,
ਹਾਏ, ਇਹ ਕਿੰਨੀ ਹਰਿਆਲੀ ਕਿੰਨੀ ਸੋਹਣੀ ਲੱਗਦੀ ਹੈ।
ਤਾਂ ਕਰਦੀ ਨਹੀਂ।
ਕਿੰਨਾ ਸਾਗ ਹੋਇਆ ਨਾ।
ਹਾਂ,
ਦੇਖ ਲੈ,
ਇਹ
ਇਹ ਆਪ ਬੀਜਿਆ ਸੀ ਆਂਟੀ, ਉਹਦੇ ਹੋ ਗਿਆ?
ਦੇਖ ਲੈ, ਮੇਰੀ ਸਹੇਲੀ ਨੇ ਸਾਗ ਬਚਾ ਕੇ ਰੱਖਿਆ ਲੋਕਾਂ ਤੋਂ।
ਤਾਂ ਹੋਰ
ਇਹ ਆਪ ਬੀਜਿਆ ਸੀਗਾ?
ਬੀਜੇ ਆ ਪੁੱਤ
ਅੱਛਾ,
ਸਹੇਲੀਆਂ ਹੋਣ ਤਾਂ ਇਦਾਂ ਦੀਆਂ ਹੋਣ ਸਹੇਲੀਆਂ।
ਤੁਹਾਡੇ ਤੇ। ਮੈਂ ਕਿਹਾ ਮੈਂ ਕਿਸੇ ਨੂੰ ਤੋੜ ਨਹੀਂ ਦਿੱਤਾ, ਕਹਿੰਦੀ ਆ ਤਾਂ ਆਖ
ਆਹੋ,
ਇਹ ਸਹੇਲੀ ਬੜੀ
ਤਾਂ ਬਹੁਤ
ਹੂੰ।
ਚੰਗੀ ਆ, ਦੇਖੋ ਸਾਗ ਤੋੜਾਉਂਦੀ ਨਾਲ।
ਮੈਂ ਕਿਹਾ ਆਖ ਤਾਂ ਕਈਆਂ ਦੀ ਸੀ ਇੱਥੇ ਪੁੱਤ। ਮੈਂ ਕਿਹਾ ਮੈਨੂੰ ਨਿਆਣਿਆਂ ਨੇ ਖਾਣਾ ਆ।
ਹਜੇ ਜਾਣਾ ਕਿਸੇ
ਹਾਂ, ਮੈਂ ਕਿਹਾ ਮੈਂ ਜਾਣਾ ਕਰਕੇ ਆ।
ਨਾ, ਮੰਮੀ ਨੂੰ ਸਾਗ ਨਹੀਂ ਤੋੜਨਾ ਆਉਂਦਾ, ਪਤਾ ਨਹੀਂ ਸਾਗ ਦੀ ਲਪੇਟੀ ਨਹੀਂ ਜਾਂਦੀ ਹੈ।
ਉੱਧਰੋਂ ਗੇੜੇ ਕੱਢਦੇ ਆ। ਆ ਵਿਛਾਉਣ ਲੱਗੀ ਆ
ਦੇਖੋ ਜੀ ਸਾਡੇ ਪਪੂਲਰ,
ਮੰਮੀ, ਅਣਜਾਣ ਆ ਵਿਚਾਰੀ।
ਕਹਿੰਦੀ ਮੈਂ ਖਾਣ ਲੱਗੀ।
ਸਾਡੇ ਗਾਉਂ ਦੇ ਪਪੂਲਰ ਦੇਖੋ। ਇੱਧਰ ਬੀਬੀ ਸੂਟ ਸ਼ਰਾਰੇ ਪਾ ਕੇ ਆ ਕੇ ਵੀਡੀਓ ਬਣਾਉਂਦੀ ਹੋਈ ਕਿਤੇ ਮੱਝ ਨਾ।
ਮੈਂ ਤੁਹਾਨੂੰ ਪਤਾ ਵੀ ਸਾਡੇ ਘਰ ਦੀ ਕੁੜੀ ਆ, ਮਗਰ ਨਹੀਂ ਪਾਉਣਾ।
ਮੈਂ ਕਿਹਾ ਹੁਣ ਜਾਣਾ ਤਾਂ ਹੈਗਾ, ਤੁਹਾਨੂੰ ਲੈ ਕੇ ਚੱਲਦੇ ਆ, ਜਾ ਕੇ ਬਣਾਵਾਂਗੇ, ਤਕਾਲਾ ਤਕਲਾ ਅੱਗ ਸੇਕਾਂਗੇ।
ਸਾਗ ਥਾੜੀ ਵੀ ਬੜੀਆਂ ਕਹਿੰਦੀਆਂ ਸੀ। ਮੈਂ ਕਿਹਾ ਭੈਣ ਨਿਆਣਿਆਂ ਨੇ ਖਾਣਾ, ਬਾਹਰੋਂ ਆਏ ਆ, ਉਹਨਾਂ ਨੇ ਰੱਖਿਆ।
ਮੈਂ ਨਹੀਂ ਤੋੜ ਕੇ ਦਿਖਾਉਂਦਾ।
ਬਾਹਰੋਂ ਆਏ ਆ।
ਮੈਂ ਕਿਹਾ ਜਿੱਦਾਂ ਆਦਮੀ ਫੇਰ ਤੋੜਦੇ ਉਹਦੇ ਹੋ ਜਾਣਾ ਹੂੰ ਹੂੰ
ਆਹੋ, ਅੜੀਏ ਸੂਰ ਦੇਖ ਕੀ ਕਰਦੇ ਵੀਰ।
ਹਾਂ ਵੀ ਬਸ।
ਕਦੀ ਨਾ ਸਾਗ ਤਾਂ ਬਥੇਰਾ ਆਉਂਦਾ ਵਿਕਣਾ, ਪਰ ਆਹ ਗੱਲ ਨਹੀਂ, ਉਹ ਨਾਲੀਆਂ ਵਾਲਾ ਪਾਣੀ ਨਹੀਂ ਜਿਹੜਾ ਪੈਂਦਾ।
ਹਾਂ
ਰਵੀ ਨਾਲ ਨਾਲ ਹੀ ਖਾਈ ਜਾਂਦਾ।
ਆਂਟੀ ਹੈਲੋ ਏਦਾਂ ਕਹੋ, ਹੈਲੋ ਗਾਇਸ ਵੀਰੇ।
ਏਦਾਂ ਕਹਾਂ Hello bye.
ਹਾਂ, ਹੈਲੋ ਗਾਇਸ।
ਦੇਖੀ ਦੇਖੀ ਵੀ ਆਪਣੀ ਮਸ਼ਹੂਰੀ
ਕਹਿੰਦਾ ਗਾਈਜ਼ ਕਰੋ, ਕਹਿੰਦਾ ਗਾਈਜ਼ ਕਰੋ, ਆਂਟੀ ਕਹਿੰਦੀ ਬਾਏ।
ਉਹਦੇ ਲਾਪੇ ਸਾਗ ਤੋਂ।
ਲਓ ਜੀ, ਸਾਗ ਤੋੜ ਕੇ ਤਾਂ ਗਠੜੀ ਲਈ ਆ ਬੰਨ।
ਗੱਲ ਤੇ ਹੁਣ ਸਿਰ ਤੇ ਦੇਈਏ ਚੱਕ।
ਆਹੋ, ਚੱਕ
ਹਾਂ,
ਪੂਰਾ ਸਿਸਟਮ, ਪੂਰਾ ਘਰ ਪਿੰਡ ਦਾ ਸਿਸਟਮ ਕਰਨਾ।
ਲੈ
ਹਾਂ,
ਹਾਂ, ਬਣੀ ਆ ਗੱਲਬਾਤ। ਚਲ,
ਨਿੰਬੂ ਦੇਖ ਲਵੋ ਹੁਣ।
ਨਹੀਂ, ਨਿੰਬੂ ਤਾਂ ਵੀਰੇ ਪਏ ਵੀ ਆ।
ਹੈ ਆ
ਰਵੀ ਕਹੀ ਜਾਂਦਾ ਸੰਤਰੇ ਨਿੰਬੂ ਆ।
ਨਿੰਬੂ ਆ ਨਾ ਵੀ।
ਨਿੰਬੂ ਆ।
ਹੂੰ
ਹਾਂ ਹਾਂ
ਨਿੰਬੂ ਮੈਂ ਤਾਂ ਅੱਗੇ ਨੂੰ ਕਹਿੰਦੀ ਆ।
ਹਾਂ, ਮੰਮੀ ਹੁਣੀ ਹੁਣ ਕਹਿੰਦੇ ਵਿੱਚ
ਆ ਵੀ ਨਿੰਬੂ ਆ।
ਕੀ ਹਾਲ ਕੀਤਾ?
ਮਿਕਸ ਕਰਨੇ ਨੂੰ।
ਚਲਾਈ ਆ ਜੀ, ਚਲਾਈ।
ਹਾਂ, ਤੇ ਦੇਖ ਵੀ ਨਾ ਕੀ ਬਾਪੇ ਤੇ ਕੀ ਕਰਦੇ।
ਆਹ ਦੇਖੋ
ਤੁਸੀਂ ਨਿੰਬੂ ਉੱਥੇ ਮੰਡੀ ਵੜ ਕੇ ਕਰੋ।
ਏਦਾਂ ਹੀ ਆਂਟੀ ਉੱਧਰ ਕਰਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਬਣਨ ਜਾ ਰਹੀ ਆ ਜੀ ਸਪੈਸ਼ਲ ਬਹੁਤ ਵਧੀਆ ਚੀਜ਼, ਸਿਆਲਾਂ ਦੀ ਵੀ ਸਪੈਸ਼ਲ ਆ ਤੇ ਪੰਜਾਬ ਦੀ ਵੀ ਸਪੈਸ਼ਲ ਆ ਤੇ ਸਾਡੀ ਮੰਮੀ ਹੁਣਾਂ ਦੀ ਵੀ ਸਪੈਸ਼ਲ ਆ। ਬਣਨ ਲੱਗਾ ਹੈ ਜੀ ਸਾਗ।
ਸਾਗ ਸਰੋਂ ਦਾ ਗੰਦਲਾਂ ਵਾਲਾ।
ਹੁਣ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦੀ। ਸਾਗ ਤੋੜ ਕੇ ਲੈ ਕੇ ਆਏ ਆ ਆਪ ਮੰਮੀ ਹੁਣੀ।
ਆਪ ਲਿਆਂਦਾ ਤੋੜ ਕੇ, ਵਧੀਆ ਵਧੀਆ,
ਹਾਂ, ਦੇਖੋ ਹੁਣ ਤੁਸੀਂ,
ਨਾਲੇ ਲਹਿਰਾ ਸਾਗ ਤਾਜ਼ਾ।
ਹੁਣ ਰੀਝ ਨਾ ਮੰਮੀ ਨੇ ਇੱਥੇ ਰੀਝ ਲਾਉਣੀ ਆ ਪੂਰੀ।
ਹਾਂ, ਤਕਾਲਾ ਤੱਕ ਹੁਣ ਸਾਗ ਹੀ ਬਣਨਾ ਅੱਜ,
ਤੇ ਹੁਣ ਅਸੀਂ ਬੈਠ ਕੇ ਮੰਜੇ ਤੇ ਐ ਨਾ ਤਸੱਲੀ ਨਾਲ, ਨਾਲੇ ਅਸੀਂ ਕਰਨੀਆਂ ਗੱਲਾਂ ਬਾਤਾਂ,
ਤਸੱਲੀ ਨਾਲ ਚੁਗਣਾ। ਹਾਂ,
ਕਿਸੇ ਦੀ ਸਿਫਤ ਕਿਸੇ ਦੀ ਚੁਗਲੀ।
ਚੁਗਲੀ ਹਾਂ, ਇਕੱਠੀਆਂ ਹੋ ਕੇ
ਏਦਾਂ ਦਾ ਜਦੋਂ ਕੰਮ ਕਰਦੇ ਨਾ, ਉਹ ਗੱਲਾਂ ਵਧੀਆ ਲੱਗਦੀਆਂ ਫਿਰ ਕਰਨੀਆਂ, ਜ਼ਿਆਦਾ ਟਾਈਮ ਲੱਗ।
ਫੇਰ ਕੰਮ ਵੀ ਹੋ ਜਾਂਦਾ ਨਾਲ ਲੱਗਦਾ।
ਮਜ਼ਾਕ ਕਰਦੇ ਆ, ਇਕੱਠੇ ਹੁੰਦੇ ਦੁੱਖ ਸੁੱਖ ਕਰਦੇ ਆ, ਕਈਆਂ ਨੇ ਕਹਿਣ ਲੱਗ ਪੈਣਾ ਬੀਬੀਆਂ ਚੁਗਲੀਆਂ ਕਰਦੀਆਂ।
ਨਹੀਂ ਨਹੀਂ, ਚੁਗਲੀਆਂ ਨਹੀਂ, ਕਈ ਤਰ੍ਹਾਂ ਦੀਆਂ ਦੁੱਖ ਸੁੱਖ ਹੁੰਦੇ ਹੀ ਆ।
ਹਾਂ ਹਾਂ, ਤੇ ਹੁਣ ਸਾਗ ਤੋੜ ਕੇ ਲਿਆਏ ਆ ਮੰਮੀ ਹੁਣਾਂ ਦੀ ਸਹੇਲੀ ਸਪੈਸ਼ਲ ਰੱਖਿਆ ਸੀਗਾ।
ਹੋਰ ਕਹਿੰਦੀ ਬੜਾ ਬਚਾ ਕੇ ਰੱਖਿਆ, ਬੁੜੀਆਂ ਕਹਿੰਦੀ ਬਹੁਤ ਤੋੜਨ ਆਉਂਦੀਆਂ ਸੀਗੀਆਂ, ਮੈਂ ਫੇਰ ਲੁਕੋ ਲੁਕੋ ਕੇ ਰੱਖਦੀ ਰਹੀ, ਰਾਖੀ ਰੱਖੀ ਕਹਿੰਦੀ।
ਹਾਂਜੀ, ਤੇ ਅੱਜ ਚੁੱਲ੍ਹੇ ਤੇ ਬਣਨਾ ਜੀ ਸਾਗ। ਉੱਦਾਂ ਤਾਂ ਅਸੀਂ ਰੇਨੂ ਕੋ ਗਏ ਸੀਗੇ, ਉਹਨੇ ਵੀ ਸਾਗ ਬਣਾਇਆ, ਪਰ ਅੱਜ ਫੇਰ ਮੰਮੀ ਕਹਿੰਦੇ ਘਰ ਵੀ ਬਣਾਉਣਾ ਆ।
ਹਾਂ, ਦੇਸੀ ਤਰੀਕੇ ਨਾਲ ਬਣਾਉਣਾ।
ਤੇ ਹੁਣ ਅਸੀਂ ਕਰਨ ਲੱਗੇ ਤਿਆਰੀ। ਜਿੱਦਾਂ ਜਿੱਦਾਂ ਮੰਮੀ ਨੇ ਬਣਾਉਣਾ ਆ, ਅਸੀਂ ਪੂਰਾ ਤੁਹਾਡੇ ਨਾਲ ਕਰਾਂਗੇ ਸ਼ੇਅਰ। ਅਸੀਂ ਕਿਹਾ ਵੀ ਹੁਣ ਠੰਡ ਦੀ ਸਪੈਸ਼ਲ, ਨਾਲੇ ਉੱਧਰ ਮਿਲਦਾ ਪਰ ਇਹ ਵਾਲੀ ਚੀਜ਼ ਨਹੀਂ ਬਣਦੀ, ਤੇ ਇਸ ਕਰਕੇ ਮੰਮੀ ਕਿੰਨੇ ਦਿਨਾਂ ਦਾ ਕਰਦੇ ਸੀ, ਬਿਜ਼ੀ ਬਹੁਤ ਹੈ, ਟਾਈਮ ਹੀ ਨਹੀਂ ਲੱਗਦਾ, ਕਦੇ ਰੋਜ਼ ਇੱਧਰ ਚਲ ਜਾਂਦੇ, ਉੱਧਰ ਚਲ ਜਾਂਦੇ ਆ।
ਆਹ ਮਸੀ ਅੱਜ ਅੱਜ ਵੀ ਆਉਂਦੇ ਆਉਂਦੇ ਲੈ ਕੇ ਆਏ,
ਹੁਣ ਅਸੀਂ ਕਰ ਲਈਏ ਤਿਆਰ, ਤਾਂ ਫੇਰ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਗੇ।
ਬਣਿਆ ਵੀ ਦਿਖਾਵਾਂਗੇ।
ਸਾਗ ਹੁਣ ਛਿੱਲ ਕੇ ਧੋ ਕੇ ਤਾਂ ਆਪਾਂ ਰੱਖ ਦੇਣਾ ਜੀ ਚੁੱਲ੍ਹੇ ਤੇ। ਮੰਮੀ ਜਦੋਂ ਇਕੱਲੇ ਸਾਗ ਬਣਾਉਂਦੇ ਨਾ, ਮੰਮੀ ਕਹਿੰਦੇ ਮੇਰੇ ਗੇੜੇ ਬਹੁਤ ਵੱਜਦੇ ਹਨਾ ਅੰਮਾ।
ਅੱਜ ਦੇਖਿਓ ਤਾਂ ਕਿੰਨੇ ਗੇੜੇ ਲੱਗਣੇ ਆ।
ਨਹੀਂ, ਅੱਜ ਤੁਸੀਂ ਟੈਨਸ਼ਨ ਨਾ ਲਿਓ, ਅੱਜ ਗੇੜੇ ਮੈਂ ਮਾਰੀ ਜਾਣੇ ਤੇ ਤੁਸੀਂ ਪੀੜ੍ਹੀ ਤੇ ਬਹਿ ਜਾਓ।
ਆਹੋ।
ਜਦੋਂ ਮੰਮੀ ਇਕੱਲੇ ਬਣਾਉਂਦੇ ਆ, ਫਿਰ ਕਹਿੰਦੇ ਮੇਰੇ ਸਮਾਨ ਹੀ ਅੰਦਰ ਨਾ ਕੋਈ ਨਾ ਕੋਈ ਰਹਿ ਜਾਂਦਾ ਵਾ, ਕਦੇ ਕੁਛ ਲੈਣ ਜਾਂਦੀ, ਕਦੇ ਕੁਛ ਲੈਣ ਜਾਂਦੀ।
ਅੱਜ ਆਪਾਂ ਨਵੇਂ ਤਰੀਕੇ ਨਾਲ ਸਾਗ ਅੱਜ ਚੀਰਨਾ, ਮਸ਼ੀਨ ਅੱਜ ਸ਼ੁਰੂ ਕਰਦੇ ਆ। ਸਾਲ ਹੋ ਗਿਆ ਲਈ ਨੂੰ, ਉਹ ਲਾਈ ਨਹੀਂ।
ਤੁਸੀਂ ਵੀ ਕਿੱਦਾਂ ਕੋਈ ਦਾਤੀ ਨਾ ਕੱਟਦੇ?
ਦਾਤੀ ਨਾਲ ਮੈਂ ਚੀਰ ਕੇ ਪਾਉਂਦੀ ਆ, ਅੱਜ ਆਪਾਂ ਮਸ਼ੀਨ ਨਾਲ ਚੀਰ ਕੇ ਪਾਵਾਂਗੇ, ਦੇਖਦੇ ਆ ਟਰਾਈ ਮਾਰ ਕੇ। ਜੇ ਵਧੀਆ ਚੀਰ ਹੋ ਗਿਆ ਤਾਂ, ਨਹੀਂ ਤਾਂ ਫਿਰ ਹੱਥ ਨਾਲ ਚੀਰ ਲਵਾਂਗੇ।
ਨਹੀਂ, ਵਧੀਆ ਹੁੰਦਾ ਉਹਦੇ ਨਾਲ।
ਮੈਨੂੰ ਵੈਸੇ ਆਦਤ ਪਈ ਆ ਦਾਤੀ ਨਾਲ ਦੇਸੀ ਤਰੀਕੇ ਨਾਲ ਹੀ ਚੀਰਨ ਦੀ।
ਇੱਕ ਤਾਂ ਮੰਮੀ ਸਾਰਾ ਕੁਝ ਦੇਸੀ ਤਰੀਕੇ ਨਾਲ ਬਹੁਤ ਕਰਦੇ ਆ, ਕੀ ਕਰੀਏ।
ਹਾਂ, ਮੈਨੂੰ ਨਹੀਂ ਇੱਦਾਂ ਦਾ ਕੰਮ ਸਹੀ ਲੱਗਦਾ। ਅੱਜ ਮਸ਼ੀਨ ਲਾਉਂਦੇ ਆ, ਦੇਖਦੇ ਆ ਕੀ ਹਿਸਾਬ ਦਾ, ਇਹਨੂੰ ਤੇਲ ਤੂਲ ਲਾਉਂਦੇ ਆ, ਨਵੀਂ ਪਈ ਆ,
ਉਦੋਂ ਲਈ ਸੀ ਆਪਾਂ।
ਕੱਢੀ ਵੀ ਨਹੀਂ। ਆਹੋ,
ਸਾਰੇ ਜਣੇ ਦੱਸਿਓ ਫਿਰ ਕਿਹਨੇ ਕਿਹਨੇ ਸਾਗ ਬਣਾ ਕੇ ਖਾ ਲਿਆ ਤੇ ਕਿਹੜਾ ਕਿਹੜਾ ਕਰਦਾ ਪਿਆ ਤਿਆਰੀ। ਅਸੀਂ ਤਾਂ ਰਾਤੀ ਰੇਣੂ ਕੇ ਗਏ ਸੀਗੇ, ਵਿਚਾਰੀ ਨੇ ਇੰਨੀ ਮਿਹਨਤ ਕੀਤੀ। ਮੈਂ ਉਹਨੂੰ ਰਾਤੀ ਕਹਿੰਦੀ ਸੀ ਕਿ ਆਪਾਂ ਸਵੇਰ ਨੂੰ ਤਸੱਲੀ ਨਾਲ ਸਵਾਦ ਨਾਲ ਸਾਗ ਖਾਣਾ ਹੈ,
ਮੈਂ ਤਾਂ ਤੁਹਾਨੂੰ ਵੀ ਤਸੱਲੀ ਨਾਲ ਭੇਜਿਆ ਸੀਗਾ।
ਤੇ ਪਰ ਫਿਰ ਸਾਨੂੰ ਜਲਦੀ ਦੌੜਨਾ ਪੈ ਗਿਆ। ਹੁਣ ਘਰ ਅਸੀਂ ਕਿਹਾ ਵੀ ਹੁਣ ਤਸੱਲੀ ਨਾਲ ਇੱਕ ਵਾਰੀ ਬਣਾ ਲਈਏ। ਇਹ ਚੀਜ਼ਾਂ ਨਹੀਂ ਮਿਲਦੀਆਂ ਬਾਹਰ, ਮਿਲ ਜਾਂਦੀਆਂ ਪਰ ਉਹ ਗੱਲ ਨਹੀਂ ਬਣਦੀ।
ਹਾਂ, ਸਾ ਸਰੋਂ ਤਾਂ ਹੁੰਦੀ ਨਹੀਂ ਦਾਣਾ ਉੱਧਰ, ਮੈਂ ਤਾਂ ਦੇਖੀ ਨਹੀਂ।
ਹਾਂ, ਟੇਸਟ ਜਿਹਾ ਲੈ ਲਈਦਾ ਆ, ਪਰ ਏਦਾਂ ਇਹ ਵਾਲੀ ਗੱਲ ਨਹੀਂ ਬਣਦੀ ਹੈਗੀ।
ਸੈਮੀ ਜਿਹੀ ਹੁੰਦੀ ਆ ਮਾੜੀ ਜਿਹੀ।
ਅੱਜ ਗੱਲ ਬਣਾਉਣ ਲੱਗੇ ਹਾਂ ਅਸੀਂ।
ਅਸਲ 'ਚ ਮੇਰੀ ਸਹੇਲੀ ਨੇ ਨਾ ਸਾਗ ਸੰਭਾਲ ਕੇ ਰੱਖਿਆ ਸੀ, ਕਿਸੇ ਨੂੰ ਤੋੜਨ ਨਹੀਂ ਦਿੱਤਾ। ਹੁਣ ਅਸੀਂ ਤੋੜ ਕੇ ਆਏ, ਨਾਲ ਸਾਡੇ ਨਾਲ ਤੜਾਇਆ ਵੀ ਉਹਨੇ। ਵਧੀਆ ਹੋਇਆ ਸੀ ਉੱਥੇ ਬਹੁਤ ਸੋਹਣਾ। ਉੱਦਾਂ ਤਾਂ ਹੁਣ ਪਿੰਡ ਬਹੁਤ ਸਾਗ ਹੋ ਜਾਣਾ ਆ। ਅਸੀਂ ਹੁਣ ਸਾਗ ਚੀਰਨਾ ਸ਼ੁਰੂ ਕਰ ਦਿੱਤਾ। ਨਵੀਂ ਮਸ਼ੀਨ ਲਾਈ ਆ, ਪਰ ਹੌਲੀ ਹੌਲੀ ਸਾਗ ਕੱਟ ਹੁੰਦਾ ਇਹਦੇ ਨਾਲ।
ਨਾਲ ਨਾਲ ਹੀ ਆਪਾਂ ਲਸਣ, ਅਦਰਕ, ਮਿਰਚਾਂ ਮਿਰਚਾਂ ਹੀ ਪਾ ਦੇਣੀਆਂ ਤੇ ਨਾਲ ਨਾਲ ਹੀ ਆਪਾਂ ਪਤੀਲੀ ਰੱਖ ਲਈ ਆ, ਮਿੱਟੀ ਲਈ ਆ ਲਾ ਤੇ ਚੁੱਲ੍ਹੇ ਤੇ।
ਹੋਰ ਸਾਰਾ ਕੁਝ ਪਾ ਦੇਣਾ ਵਿੱਚ। ਹੋਰ ਵਧੀਆ ਬਣ ਜਾਣਾ। ਮਸ਼ੀਨ ਦੇਖੋ ਸਾਗ ਕਿੰਨਾ ਬਰੀਕ ਕੱਟਦੀ ਆ। ਅੱਗ ਵੀ ਬਹੁਤ ਸਾਡੀ ਮੱਚੀ ਪਈ ਆ। ਨਾਲੋਂ ਨਾਲ ਅਸੀਂ ਸਾਗ ਪਾਈ ਜਾਣਾ, ਨਾਲੋਂ ਨਾਲ ਬੀਜੀ ਜਾਣਾ, ਤਾਂ ਵਧੀਆ ਹੋ ਜਾਣਾ ਸਾਰਾ ਕੰਮ।
ਵਧੀਆ ਸਿਆਲਾਂ ਨੂੰ ਓਦਾਂ ਨਾ,
ਹੋਰ
ਗਰਮੀਆਂ ਨੂੰ ਤਾਂ ਓਦਾਂ ਹੀ ਨੀ ਕਿਚਨ 'ਚ ਕੰਮ ਕਰਨ ਨੂੰ ਦਿਲ ਕਰਦਾ, ਸਿਆਲਾਂ ਨੂੰ ਕਿੰਨਾ ਵਧੀਆ ਲੱਗਦਾ ਚੁੱਲ੍ਹੇ ਮੂਹਰੇ।
ਆਹ ਚੁੱਲ੍ਹੇ ਵੀ ਸਿਆਲਾਂ ਨੂੰ ਕੰਮ ਆਉਂਦੇ ਆ।
ਹੁਣ ਵੈਸੇ ਚੁੱਲ੍ਹੇ ਬਹੁਤ ਘੱਟ ਆ, ਬਹੁਤ ਘੱਟ ਘਰਾਂ ਵਿੱਚ ਆ ਜਿਹੜੇ ਚੁੱਲ੍ਹੇ ਬਲਦੇ ਆ, ਗੈਸ ਦਾ ਕੰਮ ਜ਼ਿਆਦਾ ਆ ਹੁਣ, ਪਰ ਸਾਨੂੰ ਵਧੀਆ ਲੱਗਦਾ।
ਹਾਂਜੀ ਜੀ,
ਸਾਗ ਸਾਡਾ ਹੁਣ ਸਾਰਾ ਚੀਰ ਹੋ ਗਿਆ। ਹੁਣ ਅਸੀਂ ਤਸੱਲੀ ਨਾਲ ਨਾ ਪਾ ਕੇ ਸਾਗ ਤਾਂ ਵਿੱਚੇ ਇਹਦੇ ਪਾ ਦੇਣਾ ਸਾਰਾ ਲਸਣ ਮਸਾਲਾ ਜੋ ਵੀ ਹੈਗਾ, ਮਿਰਚਾਂ ਮੁਰਚਾਂ। ਆਪੇ ਹੁਣ ਰਿੱਝਦਾ ਰਹੂਗਾ ਦੋ ਤਿੰਨ ਘੰਟੇ।
ਅਸੀਂ ਤਾਂ ਜੀ ਹੈਲਪਰ ਆ। ਅਸੀਂ ਜਿਹੜਾ ਜਿਹੜਾ ਉੱਪਰਲਾ ਕੰਮ ਹੈ ਛੋਟਾ ਛੋਟਾ ਉਹ ਕਰਦੇ ਆ।
ਇਹ ਚੀਜ਼ਾਂ ਬਣਾਉਣ ਨੂੰ ਆ ਜੀ।
ਹਾਂ ਲੈ, ਕਿੱਦਾਂ ਉਹਦੇ ਟੋਪੀ ਜਿਹੀ ਬਣਾਤੀ।
ਇਹ ਹੌਲੀ ਹੌਲੀ ਕਰ ਦੇਣਾ ਥੱਲੇ।
ਮੈਂ ਰੋਕ ਲਓ, ਰੋਕ ਲਓ। ਆ ਜਾ।
ਪੋਲਾ ਹੀ ਹੈ ਨਾ ਥੱਲਿਓਂ, ਜਾਂਦੀ ਹੈ ਜੀ।
ਹਾਂ,
ਪਾਣੀ ਆ ਵਿੱਚ ਜ਼ਿਆਦਾ।
ਪਾਣੀ ਕੱਢ ਲਓ ਥੋੜਾ ਜਿਹਾ।
ਹਾਂ, ਪਾਣੀ ਲਿਆਓ ਤਾਂ ਵੀਹ ਕਾਸੇ ਨਾਲ ਲਿਆਓ।
ਹੁਣ ਜੀ ਲੱਗਣਾ ਹਜੇ ਬਹੁਤ ਟਾਈਮ, ਘੰਟਾ ਤਾਂ ਹੋ ਹੀ ਗਿਆ ਆਪਾਂ ਨੂੰ,
ਹਾਂ, ਘੰਟਾ ਹੋ ਗਿਆ, ਪਰ ਅਜੇ ਸਾਗ ਕੱਟ ਕੇ ਅਸੀਂ ਪਾਉਂਦੇ ਆ।
ਹਜੇ ਦੋ ਘੰਟੇ ਹੋਰ ਲੱਗਣੇ ਆ। ਖਾਣਾ ਅਸੀਂ ਸਵੇਰੇ ਆ, ਹੁਣ ਅਸੀਂ ਰਾਤ ਨੂੰ ਜੋ ਖਾਣਾ ਉਹ ਦਾਲ ਰਾਈਸ ਬਣਾਇਓ ਆ, ਤੇ ਹੁਣ ਅਸੀਂ ਇਹ ਬਣਾਉਂਦੇ ਆ ਸਵੇਰ ਵਾਸਤੇ।
ਹਾਂ, ਹਜੇ ਨਹੀਂ ਰੱਖਾ, ਸਾਰਾ ਕੁਝ ਪਿਆ ਸਾਡੇ ਬਣਾ ਆ।
ਤਾਂ ਜਿਹੜੀ ਸਵੇਰ ਨੂੰ ਮੱਕੀ ਦੀ ਰੋਟੀ ਨਾਲ ਬਣਨੀ ਆ, ਖਾਵਾਂਗੇ, ਟੇਸਟ ਕਰਾਂਗੇ, ਉਹ ਵੀ ਤੁਹਾਡੇ ਨਾਲ ਕਲਿੱਪ ਆਪਾਂ ਸ਼ੇਅਰ ਕਰ ਲੈਣਾ। ਤੇ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਚੁੱਲ੍ਹੇ ਤੇ ਸਾਗ ਕੌਣ ਕੌਣ ਬਣਾਉਂਦਾ, ਉਹ ਵੀ ਦੱਸਿਓ, ਕਿਉਂਕਿ ਹੁਣ ਚੁੱਲ੍ਹੇ ਤੇ ਬਹੁਤ ਘੱਟ ਸਾਗ ਬਣਾਉਂਦੇ ਆ।
ਸਾਗ ਕਿਹਨੂੰ ਕਿਹਨੂੰ ਪਸੰਦ ਆ। ਆਹੋ, ਤਾਂ ਕੁੱਕਰਾਂ 'ਚ ਬਣਾ ਲੈਂਦੇ ਆ।
ਤੇ ਹਾਂਜੀ,
ਚੱਲ, ਅਸੀਂ ਰਾਤੀ ਸਾਗ ਬਣਾ ਕੇ ਨਾ ਘੋਟ ਕੇ ਰੱਖ ਲਿਆ ਸੀ, ਪਰ ਖਾਧਾ ਨਹੀਂ। ਤਾਂ ਹੁਣ ਅਸੀਂ ਨਾ ਮੱਕੀ ਦੀ ਰੋਟੀ ਦੇ ਨਾਲ ਸਾਗ ਬਣਾ ਕੇ ਖਾਣਾ, ਬਹੁਤ ਸਵਾਦ। ਦੇਖਣ ਨੂੰ, ਦੇਖ ਕੇ ਭੁੱਖ ਲੱਗਦੀ ਆ ਸਾਗ ਵਾਲਾ, ਇੰਨਾ ਸੋਹਣਾ ਬਣਿਆ ਆ। ਹੁਣ ਖਾ ਕੇ ਦੇਖਾਂਗੇ ਵੀ ਕਿੱਦਾਂ ਦਾ ਬਣਿਆ। ਨਿਆਣੇ ਤਾਂ ਕਾਹਲੇ ਹੋਏ ਆ, ਦਬਦਬ, ਮੰਮੀ ਰੋਟੀ ਪਕਾ ਲਾ, ਖਾਈਏ ਸਾਗ ਨਾਲ ਰੋਟੀ ਦਬਦਬ। ਤਾਂ ਹੁਣ ਸਵੇਰੇ ਮੈਂ ਰੋਟੀ ਲੱਗੀ ਆ ਪਕਾਉਣ। ਇਹਨਾਂ ਨੂੰ ਤਾਂ ਸਾਗ ਵਾਲਾ ਦੇਖ ਕੇ ਭੁੱਖ ਲੱਗ ਗਈ। ਆ ਜਾਓ ਤੁਸੀਂ ਵੀ, ਜੇ ਕਿਸੇ ਨੇ ਸਾਗ ਖਾਣਾ ਤਾਂ, ਜੇ ਕੋਈ ਚਾਹਵਾਨ ਹੈਗਾ ਮੱਕੀ ਦੀ ਰੋਟੀ ਦਾ ਸਾਗ ਸਰ੍ਹੋਂ ਦਾ, ਬੜਾ ਹੀ ਸਵਾਦ ਆ, ਵਿੱਚ ਦੇਸੀ ਘੀ ਪਾ ਕੇ ਦਵਾਂਗੇ। ਆ ਜਾਓ ਤੁਸੀਂ ਵੀ, ਦੱਸਿਓ ਵੀ ਤਾਂ ਕਿਹਨੂੰ ਕਿਹਨੂੰ ਸਾਗ ਬਹੁਤ ਪਸੰਦ ਆ।
ਮੈਂ ਚੁੱਲ੍ਹੇ ਤੇ ਰੋਟੀ ਪਕਾਉਣ ਦਾ ਮਜ਼ਾ ਬੜਾ, ਬਹਿ ਕੇ ਨਾ ਤਸੱਲੀ ਨਾਲ ਬੰਦਾ ਰੋਟੀ ਪਕਾਵੇ ਮੱਕੀ ਦੀ। ਗੈਸ ਤੇ ਨਹੀਂ ਮੱਕੀ ਦੀ ਰੋਟੀ ਸੋਹਣੀ ਮੇਰੇ ਤੋਂ ਤਾਂ ਬਣਦੀ, ਐਦਾਂ ਵਧੀਆ ਬਣਦੀ ਹੈ, ਹੌਲੀ ਹੌਲੀ ਤਸੱਲੀ ਨਾਲ ਰੜੇ ਰੋਟੀ।